ਮੈਨੂੰ ਬੜਾ ਦੁੱਖ ਹੈ ਕਿ ਆ ਕੈਂਡਲ ਮੈਨੂੰ ਉਸ ਚੀਜ਼ ਲਈ ਬਾਲ ਨਹੀਂ ਪਈ ਜਿੱਥੇ ਇੱਕ ਸਾਡੀ ਭੈਣ ਇੱਕ ਦਰਿੰਦਿਆਂ ਦੀ ਸ਼ਿਕਾਰ ਹੋ ਗਈ ਸਰਕਾਰ ਲਈ ਬੜੀ ਗਲਤ ਗੱਲ ਹੈ ਨਾ ਤੇ ਪਹਿਲਾਂ ਕੁਝ ਹੋਇਆ ਨਾ ਹੁਣ ਕੁਝ ਹੋਇਆ ਪਹਿਲਾਂ ਵੀ ਜਿਹੜੇ ਇਹਨੇ ਕੇਸ ਆਏ ਸੀਗੇ ਉਹ ਵੀ ਨਹੀਂ ਅਜੇ ਤੱਕ ਜਿਹੜੇ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲੀ ਤੇ ਆ 9 ਤਰੀਕ ਦਾ ਡਾਕਟਰ ਸਾਹਿਬ ਦੱਸ ਰਹੇ ਕਿ ਵਾਕਿਆ ਤੇ ਅਜੇ ਤੱਕ ਅਜੇ ਤੱਕ ਫੜੇ ਨਹੀਂ ਗਏ ਕਿਤੇ ਉਹ ਲੀਡਰ ਦੀ ਧੀ ਹੁੰਦੀ ਤੇ ਸ਼ਾਇਦ ਉਹ ਉਹਨਾਂ ਨੂੰ ਸਜ਼ਾ ਵੀ ਮਿਲ ਗਈ ਹੁੰਦੀ ਇੱਕ ਗਰੀਬ ਬਾਪ ਦੀ ਧੀ ਸੀਗੀ ਤੇ ਡਾਕਟਰ ਦੀ ਪੜ੍ਹਾਈ ਕਰ ਰਹੀ ਸੀ ਤੇ ਉਹਦੇ ਨਾਲ ਹਸਪੀਟਲ ਚ ਆਹ ਕੰਮ ਹੋ ਗਿਆ ਤੇ ਹਜੇ ਤੱਕ ਸਰਕਾਰਾਂ ਕੋ ਉਹ ਦੋਸ਼ੀ ਨਹੀਂ ਫੜੇ ਗਏ ਕਿੰਨੀ ਗਲਤ ਗੱਲ ਆ ਜੇ ਇਦਾਂ ਦੇ ਦੋਸ਼ੀ ਨਹੀਂ ਫੜਨਗੇ ਤੇ ਫਿਰ ਸਰਕਾਰਾਂ ਕੀ ਕਰਨਗੀਆਂ ਸਰਕਾਰਾਂ ਨੂੰ ਆਪਣੇ ਘਰ ਬੈਠ ਕੇ ਬਸ ਆਪਣੇ ਬੱਚਿਆਂ ਦਾ ਧਿਆਨ ਰੱਖਦੀਆਂ ਤੇ ਜਿਹੜੇ ਸਾਡੀਆਂ ਜਾਨਾਂ ਬਚਾਲਾਂ ਬਚਾਣ ਲਈ ਡਾਕਟਰ ਧੀਆਂ ਹਸਪੀਟਲਾਂ ਦੇ ਵਿੱਚ ਰਾਤ ਰਾਤ ਡਿਊਟੀਆਂ ਕਰਦੀਆਂ ਉਹਨਾਂ ਦਾ ਧਿਆਨ ਕੋਣ ਰੱਖੂਗਾ ਉਹਨਾਂ ਦਾ ਵੀ ਧਿਆਨ ਰੱਖਣਾ ਪੈਣਾ ਇਦਾਂ ਤੇ ਜਿਹੜੇ ਦਰਿੰਦੇ ਹੁੰਦੇ ਆ ਦਰਿੰਦੇ ਵਾਲੀਆਂ ਸੋਚ ਰੱਖੀਆਂ ਹੁੰਦੀਆਂ ਇਹ ਪਤਾ ਨਹੀਂ ਇਹਨਾਂ ਨੂੰ ਸਜ਼ਾ ਕਿਦੋਂ ਮਿਲਣੀ ਹੈ ਮੈਂ ਰਿਕੁਐਸਟ ਕਰਦਾ ਜਿਹੜੀਆਂ ਵੀ ਉੱਥੋਂ ਦੀਆਂ ਸਰਕਾਰਾਂ ਆ ਮਮਤਾ ਬੈਨਰਜੀ ਨੂੰ ਰਿਕੁਐਸਟ ਕਰਦਾ ਕਿ ਦਵਾ ਤੋਂ ਦਵਾ ਦਵਾ ਦਾ ਰਿਐਕਸ਼ਨ ਲਿਆ ਜਾਏ ਜਿਹੜਾ ਦੋਸ਼ੀ ਉਹਨਾਂ ਜਿੰਨੇ ਵੀ ਦੋਸ਼ੀ ਉਹਨਾਂ ਨੂੰ ਫੜਿਆ ਜਾਏ ਤਾਂ ਕਿ ਆਉਣ ਵਾਲੀਆਂ ਇਦਾਂ ਦੀ ਜਿੰਨੀਆਂ ਵੀ ਘਟਨਾ ਜਾਂ ਇਦਾਂ ਦੀਆਂ ਪਲਾਨਿੰਗਾਂ ਬਣਾ ਕੇ ਬੈਠੇ ਹੋਏ ਇਦਾਂ ਦੇ ਦਰਿੰਦੇ ਉਹ ਘਟ ਜਾਣ ਬਾਕੀ ਅਸੀਂ ਇਹ ਕੈਂਡਲ ਮਾਰਚ ਅੱਜ ਗੱਡੀ ਹੈ ਉਸ ਭੈਣ ਦੀ ਜਾਨ ਤੇ ਨਹੀਂ ਵਾਪਸ ਆਣੀ ਪਰ ਹੋ ਸਕਦਾ ਕੀ ਲੋਕ ਅਵੇਅਰ ਹੋ ਜਾਣ ਲੋਕਾਂ ਤੱਕ ਗੱਲ ਪਹੁੰਚੇ ਕਿ ਜਿਹੜੇ ਇਦਾਂ ਦੀ ਪਲੈਨਿੰਗ ਆ ਬੈਠੀਆਂ ਦਰਿੰਦੇ ਬੈਠੇ ਹੋਏ ਆ ਇਹ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚ ਲੈਣ ਇਸ ਲਈ ਉਸ ਭੈਣ ਦੇ ਜਸਟਿਸ ਲਈ ਅੱਜ ਇੱਥੇ ਆਏ ਆ ਤੇ ਮੈਨੂੰ ਉਮੀਦ ਆ ਕਿ ਉਹਨੂੰ ਜਲਦੀ ਜਸਟਿਸ ਮਿਲੇਗਾ ਤੇ ਜਿਹੜੇ ਇਦਾਂ ਦੇ ਬਲਾਤਕਾਰੀਆਂ ਉਹਨਾਂ ਨੂੰ ਜਿਹੜੇ ਇਦਾਂ ਦੇ ਜੇਲ੍ਹ 'ਚ ਬੈਠੇ ਉਹਨਾਂ ਨੂੰ ਕੱਢ ਕੇ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਤੇ ਜੇ ਉਹ ਫਾਂਸੀ ਦੀ ਸਜ਼ਾ ਨਹੀਂ ਦੇ ਸਕਦੇ ਫਿਰ ਉਹਨਾਂ ਨੂੰ ਪਬਲਿਕ ਦੇ ਹਵਾਲੇ ਕਰ ਦੇਣਾ ਚਾਹੀਦਾ ਪਰ ਉਹ ਪਬਲਿਕ ਸੋਚੇ ਕਿ ਉਹਨਾਂ ਲਈ ਕੀ ਕਰਨਾ ਹੈ ਇਦਾਂ ਦੇ ਦਰਿੰਦਿਆਂ ਨੂੰ ਇੱਕ ਚੌਂਕ ਦੇ ਵਿੱਚ ਖਿਲਾਰ ਕੇ ਸਜ਼ਾ ਦੇਣੀ ਚਾਹੀਦੀ ਐਸੀ ਜਿਹੜੇ ਇਦਾਂ ਦੇ ਹੋਰ ਦਰਿੰਦੇ ਆ ਉਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਇਦਾਂ ਦਾ ਅਸਲੀ ਘਰੌਣੀ ਹਰਕਤ ਕਦੀ ਨਹੀਂ ਕਰਨੀ ਤੇ ਇਸ ਲਈ ਇਹੋ ਜੇ ਬਲਾਤਕਾਰੀਆਂ ਨੂੰ ਜਿੰਨੀ ਸਕੱਤ ਤੋਂ ਸਖਤ ਸਜ਼ਾ ਹੋ ਸਕਦੀ ਆ ਉਨੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤੇ ਹਰ ਕੋਈ ਆਪਣੀ ਭੈਣ ਦੇ ਬਾਰੇ ਸੋਚਦਾ ਹੈ ਤੁਸੀਂ ਇੱਕ ਵਾਰੀ ਦੂਜੇ ਦੀ ਭੈਣ ਦੇ ਬਾਰੇ ਵੀ ਸੋਚਿਆ ਕਰੋ ਜੇ ਆਪਣੀ ਭੈਣ ਦੇ ਵਰੀ ਤੁਸੀਂ ਸਾਰੇ ਸ਼ੇਰ ਬਣ ਜਾਂਦੇ ਹੋ ਨਾ ਤੁਹਾਡੀ ਭੈਣ ਵਰ ਕੋਈ ਅੱਖ ਚੱਕ ਕੇ ਵੀ ਦੇਖ ਲੇ ਤੇ ਇਸ ਲਈ ਦੂਜਿਆਂ ਦੀ ਭੈਣਾਂ ਵਰੀ ਵੀ ਕੁੱਤੇ ਨਾ ਬਣਿਆ ਕਰੋ ਸ਼ੇਰ ਬਣਿਆ ਕਰੋ ਜਿਹੜੇ ਜਿਹੜੇ ਵੀ ਮੁੰਡੇ ਕਾਲਜਾਂ ਸਕੂਲਾਂ ਦੇ ਬਾਹਰ ਲੋਕਾਂ ਦੀਆਂ ਧੀਆਂ ਪੈਣਾ ਦੇ ਪਿੱਛਾ ਕਰਨ ਜਾਂਦੇ ਆ ਜਾਂ ਉਹਨਾਂ ਨੂੰ ਤਾੜਨ ਜਾਂਦੇ ਆ ਉਹ ਸੋਚ ਲੈਂਣ ਕਿ ਟਾੜੀਆਂ ਭੈਣਾਂ ਦੇ ਉਹ ਕੋਲ ਵੀ ਟਾੜੀਆਂ ਭੈਣਾਂ ਦੇ ਪਿੱਛੇ ਵੀ ਆਂਦੇ ਹੋਣਗੇ ਤੇ ਇਸ ਲਈ ਅੱਜ ਤੋਂ ਬਾਅਦ ਜੇ ਕਿਸੇ ਦੀ ਭੈਣ ਦੇ ਮਗਰ ਜਾਓਗੇ ਕਿਸੇ ਸਕੂਲ ਕਾਲਜ ਦੇ ਮਗਰ ਤੇ ਆਪਣੀ ਭੈਣ ਦਾ ਵੀ ਧਿਆਨ ਕਰਿਓ ਪਿੱਛੇ ਕਿ ਮੇਰੀ ਵੀ ਭੈਣ ਸਕੂਲ ਗਈ ਹੋਈ ਆ ਮੇਰੀ ਭੈਣ ਵੀ ਕਾਲਜ ਗਈ ਹੋਈ ਆ ਤੇ ਇਸ ਲਈ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਤੇ ਸਰਕਾਰ ਨੂੰ ਬੇਨਤੀ ਕਰਦਾ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦਾ ਸਾਰੇ ਰਾਜਿਆਂ ਦੀ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇਹੋ ਜੇ ਜਿਹੜੇ ਦਰਿੰਦਿਆਂ ਨੂੰ ਨੱਥ ਪਾਈ ਜਾਏ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤਾਂ ਕਿ ਅਜ ਤੋਂ ਬਾਅਦ ਇੰਦਾ ਦਾ ਕੋਈ ਘਿਣੌਣੀ ਹਰਕਤ ਨਾ ਹੋਵੇ ਕਿ ਸਾਨੂੰ ਇਹ ਕੈਂਡਲ ਚੁੱਕਣ ਦੀ ਲੋੜ ਨਾ ਪਵੇ ਮੈਂ ਇਸ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦਾ ਤੇ ਪਰ ਮੈਂ ਚਾਹੁੰਦਾ ਕਿ ਲੋਕ ਲੋਕ ਅਵੇਅਰ ਹੋ ਜਾਣ ਅਸੀਂ ਉਹਦੇ ਲਈ ਉਹਦੇ ਲਈ ਇਕੱਠੇ ਆਉਂਦੀ ਆਤਮਾ ਨੂੰ ਸ਼ਾਂਤੀ ਮਿਲੇ ਇਸ ਲਈ ਇਕੱਠੇ ਹੋਏ ਆ ਤੜਕੇ ਹੱਥ ਜੋੜਦਾ ਉਸ ਭੈਣ ਦਾ ਹੂ ਪਹਿਲਾਂ ਤੇ ਤੁਸੀਂ ਉਹਦਾ ਸਾਥ ਦਿੱਤਾ ਨਹੀਂ ਪਰ ਹੁਣ ਉਹਦੇ ਮਾਪਿਓ ਦਾ ਸਾਥ ਜਰੂਰ ਦਿਓ ਉਹਦੀ ਜਸਟਿਸ ਥੈਂਕ ਯੂ ਬਰਾਦਕਾਰਿਆਨ ਬਰਾਦਕਾਰਿਆਨ ਸਜ਼ਾ ਦਿਓ ਸਜ਼ਾਕਾਰਿਆਨ